ਵਿਚਾਰੀ ਸੀ ਉਹ।
ਤੇ ਆਹ ਵਾਲਾ ਘਰ।
ਘਰ ਨੂੰ ਜਿੰਦਾ ਤਾਂ ਲੱਗਿਆ ਨਹੀਂ ਵੀ। ਹਾਂਜੀ, ਖੁੱਲ੍ਹਾ ਹੀ ਹੈ ਜੀ। ਨਹੀਂ ਵਾਹਿਗੁਰੂ। ਹੁੰਦਾ ਜੀ ਉਹ ਵੀਰ ਕੁੰਵਰ ਕੁਲਜੀਤ ਸਿੰਘ। ਆਹ ਉਹਦੇ ਕੱਪੜੇ ਜਾਂ ਉਹਦੇ ਕੰਬਲ ਵਗੈਰਾ ਪਏ ਆ ਜੀ। ਆਹ ਉਹਦਾ ਸਮਾਨ ਪਿਆ।
ਘਰ ਵੇਚਣ ਦੇ ਬਾਵਜੂਦ ਵੀ ਆਪਦੇ ਘਰ ਨੂੰ ਭੁੱਲਿਆ ਨਹੀਂ ਨਾ, ਤਾਂ ਕਰਕੇ ਆਉਂਦਾ ਹੀ।
ਬਿਲਕੁਲ ਜੀ।
ਪਰ ਉਹ ਮੈਂ ਦੱਸਦਾ ਨਾ, ਇਹ ਤਾਂ ਉਹਨਾਂ ਦੇ ਸਿਸਟਰ ਦਾ ਘਰ, ਆਪਾਂ ਬਹੁਤ ਟਾਈਮ ਉੱਥੇ ਰਹਿੰਦਾ ਰਿਹਾ ਨਾਲ ਉਹਨਾਂ ਦੇ।
ਇਸ ਘਰ ਚ ਆਪਦੀ ਭੈਣ ਦੇ ਨਾਲ ਰਹਿੰਦਾ ਸੀ, ਭੈਣ ਨੇ ਘਰ ਵੇਚਤਾ, ਪਰ ਉਹ ਅੱਜ ਵੀ ਇੱਥੇ ਕੰਧ ਟੱਪ ਕੇ ਆ ਕੇ ਸੌ ਜਾਂਦਾ ਜੀ।
ਤੇ ਅੰਦਰੋਂ ਲੱਗਿਆ ਜੀ ਉਹ।
ਆਹ ਜੀ ਉਹਦੇ ਬਿਸਤਰੇ ਵਾਲੇ ਇੱਥੇ ਕਿਤੇ ਸੌ ਜਾਂਦਾ ਵਾ ਆ ਕੇ।
ਆਓ ਵੇ, ਉਹ ਕੰਬਲ ਲਿਆ ਜਿੱਥੋਂ ਦੇ ਉਹਦੀ ਫੋਟੋ ਵਗੈਰਾ।
ਹਾਂ।
ਇਹ ਕਾਹਦੀ ਫੋਟੋ ਬਣੀ? ਆਂਦਾ ਪਿਆ ਕੁਛ ਨਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਬੱਬੂ ਵੀਰ? ਠੀਕ ਠਾਕ ਹੋ?
ਜਾਂਦੇ ਹਾਂ।
ਵਧੀਆ। ਨਿਊਡਲ ਖਾਣੇ ਆ, ਮੈਨੂੰ ਵੀ ਖਵਾ ਦੇ।
ਨੌ ਬਸ ਆਉਣੇ ਆ ਆਉਣੇ।
ਆਉਣੇ ਆ? ਅਸੀਂ ਵੀ ਖਾ ਲਈਏ ਥੋੜੇ ਜਿਹੇ।
ਬਾਹਰੋਂ
ਇੱਕ ਪਲੇਟ ਲਾ ਦੀ ਆ ਨਿਊਡਲਾਂ ਦੀ ਹੋਰ।
ਬੰਦਾ ਲਿਆਉਣੇ ਭਾਲ ਕੇ ਪਹਿਲਾਂ।
ਲੈ ਆਉਂਦੇ ਆ ਫਿਰ।
ਜ਼ਬਾਨ ਬੰਦ ਸੀ, ਹੁਣ ਜ਼ਬਾਨ ਖਤਮ ਸੀ ਉਹਨੂੰ।
ਠੀਕ ਹੈ ਬਾਪੂ, ਤੇਰਾ ਨਾਂ ਕੀ ਹੈ ਵੀਰੇ?
ਨਾ ਹੀ ਹੈ ਕੁਲਜੀਤ।
ਕੁਲਜੀਤ, ਕੁੰਵਰ ਕੁਲਜੀਤ ਸਿੰਘ।
ਦਿਓਲ।
ਆਹ ਹੱਥ ਤੇ ਕੀ ਹੋ ਗਿਆ ਤੇਰੇ?
ਹੱਥ ਵਜਣਾ ਆਉਣਾ ਠੀਕ ਆ।
ਆਉਣਾ ਠੀਕ ਹੈ।
ਉਹਦੇ ਕਰਨੇ ਪੈਂਦੇ ਜੀ। ਬਾਬਾ ਵੀ ਆਇਆ ਨਾ ਮੈਂ ਆਹੋ, ਬੁਖਾਰ ਜਿਹੜੇ ਬੰਦਾ ਬਣਨਾ ਬਸ ਉਹ।
ਆ ਬਾਈ ਨੂੰ ਜਾਣਦੇ ਹੋ?
ਆਹੋ, ਜਾਣਦੇ ਆ।
ਇਹ ਕੌਣ ਆ ਬਾਈ?
ਇਹ ਹੈਗਾ ਤਾਂ ਮੋਨੂ ਆ ਬਸ ਕਰਾਉਣਾ ਠੀਕ, ਕਹਿੰਦਾ ਮੈਂ ਠੀਕ ਹੀ ਕਰਾਉਣਾ।
ਮੋਨੂ ਇਹਦਾ ਨਾਂ?
ਐਸਾ ਸ਼ਹਿਰ ਚ ਰਹਿਣਾ।
ਕੀ ਲੱਗਦਾ ਤੁਹਾਡਾ ਇਹ?
ਤੇਰਾ ਕੀ ਲੱਗਦਾ?
ਐ ਤਾਂ ਚਾਚਾ ਮਾਮਾ ਮੇਰਾ।
ਹੈ?
ਮਾਮਾ ਵੈਸੇ ਤਾਂ ਘਰੇ ਆਣਾ ਮੈਂ ਆਪਦਾ।
ਨਹੀਂ, ਇਹ ਮਾਮਾ ਤੇਰੇ?
ਆਹੋ, ਮਾਮਾ ਤਾਂ ਹੈਗਾ ਵੈਸੇ।
ਨਹੀਂ, ਤੁਸੀਂ ਮਾਮੇ ਜਾਂ ਇਹ ਮਾਮਾ?
ਮਾਮਾ ਦਾ ਬੇਬੇ ਦਾ ਪੁੱਤ ਵੀ ਇੱਧਰ ਹੀ ਹੁੰਦਾ।
ਇਹ ਭੂਆ ਦਾ ਮੁੰਡਾ ਤੁਹਾਡੀ ਦੇ?
ਆਹੋ, ਹੈਗਾ ਤਾਂ ਭੂਆ ਦਾ ਮੁੰਡਾ ਹੀ। ਮੈਂ ਇਕੱਲਾ ਤਾਰਾਵਤੀ ਉਹਦਾ ਨਾਮ।
ਭੂਆ ਦਾ ਕੀ ਨਾਂ ਸੀ? ਸਾਰਾ। ਤੇ ਫੁੱਫੜ ਦਾ ਕੀ ਨਾਂ?
ਉੱਪਰ ਦਾ ਹੈਗਾ ਚੰਦ ਸਿੰਘ।
ਹੈ?
ਚੰਦ ਸਿੰਘ।
ਚੰਦ ਸਿੰਘ।
ਆਹੋ, ਕੋਣੀ ਬਣਾਉਣਾ।
ਇਹਦਾ ਪੂਰਾ ਨਾਂ ਕੀ ਹੈ ਬਾਈ ਦਾ?
ਇਹਦਾ ਕੋਈ ਚਰਨਜੀਤ ਸਿੰਘ ਹੈ।
ਚਰਨਜੀਤ ਸਿੰਘ।
ਉਹਦੇ ਨਾਲ ਹੀ ਰਹਿੰਦਾ।
ਮਨਦੀਪ ਸਿੰਘ ਨਹੀਂ ਆ?
ਤੂੰ ਜਾਣਦਾ ਚਰਨਜੀਤ ਸਿੰਘ ਜੀ, ਮੇਰਾ ਨਾਮ ਚਰਨਜੀਤ ਸਿੰਘ।
ਤੇਰਾ ਨਾਮ ਚਰਨਜੀਤ ਕੁਲਜੀਤ ਸਿੰਘ, ਕੁੰਵਰ ਕੁਲਜੀਤ ਸਿੰਘ।
ਨਹੀਂ, ਮੈਂ ਤਾਂ ਵੈਸੇ ਆਇਆ।
ਹੱਥ ਮਿਲਾ ਫਿਰ ਬਾਈ, ਪੂਰਾ ਹੱਥ ਮਿਲਾ ਚੱਜ ਨਾਲ।
ਨਹੀਂ, ਕੋਈ ਨਹੀਂ,
ਇਹ ਐ ਕਿਵੇਂ ਵੀਰੇ, ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਾ ਖਾਲਾ ਬਾਈ, ਪਹਿਲਾਂ ਅਸੀਂ ਤੇਰੇ ਤੈਨੂੰ ਡਿਸਟਰਬ ਕਰਤਾ, ਖਾਲਾ।
ਕੋਈ ਨਹੀਂ, ਕੋਈ ਨੀ ਜਾਣਾ, ਮੈਂ ਜਾਣਾ ਹੈ। ਬੰਦਾ ਦੇਖਣਾ ਮੈਂ ਕੋਈ।
ਹਾਂ, ਜਾਣਾ ਚਾਹੀਦਾ, ਅਸੀਂ ਤੇਰੇ ਨਾਲ ਚੱਲਾਂਗੇ, ਆਪਾਂ ਦੇਖ ਕੇ ਆਵਾਂਗੇ ਬੰਦੇ ਨੂੰ, ਕਲੀਅਰ ਕਰਾਂਗੇ ਸਾਰੀ ਗੱਲ।
ਨਹੀਂ, ਕੋਈ ਨਹੀਂ, ਮੈਂ ਜਾਣਾ ਮੈਂ ਐਵੇਂ ਮੈਂ ਖਾ ਲੂੰਗਾ ਆਪੇ ਹੀ,
ਖਾ ਲਓ, ਖਾ ਲਓ ਤੁਸੀਂ।
ਖਾਲਾ ਨਾ
ਖਾ ਲਾਂਗੇ ਯਾਰ, ਖਾ ਲਾ ਖਾ ਲਾ, ਖਾ ਲੂੰਗਾ ਯਾਰ ਆਪੇ।
ਠੀਕ, ਚਲੋ ਠੀਕ।
ਉਹ ਨੇੜੇ ਆ।
ਸਿੰਘ ਨੂੰ ਲੱਭਦੇ ਫਿਰਦੇ ਆ ਜੀ ਮੋਟਰਸਾਈਕਲ ਤੇ। ਬਾਬਾ ਗਲੀਆਂ ਦੇ ਵਿੱਚ ਦੀ ਹੁੰਦਾ, ਸਾਡੇ ਦੋ ਟੀਮ ਦੇ ਮੈਂਬਰ ਉਹਦੇ ਮਗਰ ਆ, ਲੱਭ ਰਹੇ ਆ, ਪਿੱਛਾ ਕਰ ਰਹੇ ਨੇ, ਪਰ ਉਹ ਖੜ ਨਹੀਂ ਰਿਹਾ ਕਿਤੇ ਵੀ ਵੀਰ। ਥੋੜੀ ਦਿਮਾਗੀ ਹਾਲਤ ਠੀਕ ਨਹੀਂ, ਕੁਛ ਨਹੀਂ ਪਤਾ, ਤੇ ਕੋਸ਼ਿਸ਼ ਕਰ ਰਹੇ ਆ ਵੀ ਉਹਦੀ ਸੇਵਾ ਕਰ ਸਕੀਏ, ਉਹਨੂੰ ਜਾ ਕੇ ਦਵਾਈ ਦਵਾ ਸਕੀਏ ਵੀਰ ਨੂੰ, ਜਿਹਦਾ ਛੋਟਾ ਨਾਮ ਪੱਪੂ ਆ ਵੀਰ ਦਾ ਤੇ ਕੰਵਰ ਕੁਲਜੀਤ ਸਿੰਘ ਮਾਂ ਪਿਓ ਨੇ ਨਾਂ ਰੱਖਿਆ ਤੇ ਪੱਪੂ ਬੜੇ ਲਾਡਾਂ ਨਾਲ ਪਾਲਿਆ। ਪਰ ਹਾਲਾਤ ਇਦਾਂ ਦੇ ਹੋ ਗਏ ਵੀ ਅੱਜ ਉਹਨੂੰ ਸੜਕਾਂ ਤੇ ਲੱਭਣਾ ਪੈ ਰਿਹਾ, ਪਤਾ ਨਹੀਂ ਕਿੱਥੇ ਕਿਹੜੇ ਹਾਲਾਤਾਂ 'ਚ ਕਿੰਨੇ ਸਾਲਾਂ ਤੋਂ ਰਹੀ ਜਾਂਦਾ ਵੀਰ ਉਹ ਵਿਚਾਰਾ। ਇਦਾਂ ਦੀ ਜ਼ਿੰਦਗੀ ਦਾ ਰੱਬ ਸੱਚੇ ਪਾਤਸ਼ਾਹ ਦੁਸ਼ਮਣ ਨੂੰ ਵੀ ਨਾ ਦੇਵੇ, ਜਿਹੜੀ ਜ਼ਿੰਦਗੀ ਉਹ ਜਿਉ ਰਿਹਾ ਵੀਰ। ਭਾਈ ਤੂੰ ਇੰਨੀ ਤੇਜ਼ ਚੱਲਦਾ ਯਾਰ, ਬਾਹਲੀ ਤੇਜ਼ ਚੱਲਦਾ।
ਉਹ ਸੱਟ ਵੱਜੀ, ਮੈਂ ਦਵਾਈ ਲੈ ਕੇ ਆਉਣੀ ਆ।
ਉੱਥੇ ਛੱਡਣਾ ਬਾਈ ਜੀ ਨੂੰ, ਉੱਥੇ ਹੀ ਜਾਣਾ।
ਗੱਲ ਸੁਣ ਲੈ ਮੇਰੀ, ਅਸੀਂ ਉੱਥੇ ਹੀ ਜਾਣਾ, ਉੱਥੇ ਤੇਰੇ ਨਿਊਡਲ
ਬਾਈ ਆਪਾਂ ਨਾ ਨਵੇਂ ਕਿਲੇ ਛੱਡ ਕੇ ਆਉਣਾ ਬਾਬੇ ਨੂੰ,
ਨਾ ਕਰਾਵਾਂਗੇ
ਨਵੇਂ ਕਿਲੇ ਨਵੇਂ ਕਿਲੇ ਜਾਂਦੇ ਆਪਾਂ
ਨਵੇਂ ਕਿਲੇ ਛੱਡ ਕੇ ਆਉਣਾ।
ਤਾਂ ਹੀ ਤਾਂ ਤੈਨੂੰ ਭਾਲ।
ਛੱਡਣਾ। ਫੜ ਆ, ਠੰਡਾ ਨਹੀਂ ਫੜ ਲਾ,
ਬਸ ਹੁਣ ਕਹਿ ਰਹੇ
ਪਾਣੀ ਆ।
ਭਰਾ ਨਹੀਂ ਮੇਰਾ, ਫੜ ਲਾ, ਫੜ ਲਾ ਫਿਰ, ਭਰਾ ਨਹੀਂ ਮੇਰਾ।
ਕੋਈ ਪਾਣੀ ਪਿਆ ਪਾਣੀ ਵੀ ਆ ਜਾਣਾ
ਆ ਪਾਣੀ ਵੀ ਪਿਲਾਉਣੇ ਪਹਿਲਾਂ, ਆ ਪੀ ਲਾ, ਆ ਖਤਮ ਕਰ ਦੇ,
ਪਾਣੀ ਲੈ ਲਾ, ਪੀ ਲਾ।
ਜਾਣਾ ਵਾ ਇੱਕ ਨਾ ਉਹ ਕਿਹੜਾ ਆਉਣਾ ਵਾ, ਵਾਪਸ ਆਉਣਾ
ਨਵੇੜ ਦੇ, ਨਵੇੜ ਦੇ, ਪੀ ਲਾ ਕਰਾਂ, ਪੀ ਲਾ, ਪੀ ਲਾ। ਮੈਂ ਕਿਹਾ ਤੂੰ ਖਤਮ ਕਰ ਦੇ, ਪੀ ਲਾ, ਪੀ ਲਾ, ਖਤਮ ਕਰ ਦੇ।
ਪੀਲਾ ਪੀਲਾ।
ਵਾਪਸ ਆਉਣਾ ਮੈਂ ਮਰ
ਆ ਜੀ, ਆ ਜੀ, ਚੱਕ ਦੇ, ਚੱਕ ਦੇ, ਚੱਕ ਦੇ।
ਹਾਂਜੀ ਹਾਂਜੀ ਹਾਂਜੀ, ਪੀ ਲਓ। ਪਾਣੀ ਲੈਣ ਗਿਆ ਮੁੰਡਾ, ਪੀ ਲਓ ਉਹਨੂੰ।
ਠੀਕ ਹੈ ਬਾਈ।
ਆ ਪੀ ਲਾ ਪਾਣੀ, ਪੀ ਲਾ ਫਿਰ। ਆ ਪਹਿਲਾਂ ਆ ਪੀ ਲਾ, ਉਹ ਪੀ ਲਾ ਪਹਿਲਾਂ ਬਾਪੂ, ਉਹ ਪੀ ਲਾ
ਮੈਂ ਪਿਓ ਦੀ ਗੱਲ ਕਰਾਉਣੀ ਯਾਰ।
ਪੀ ਲੋ ਪੀ ਲੋ, ਗੱਲ ਕਰਾ ਦਿਆਂਗੇ, ਕੋਈ ਚੱਕਰ।
ਬਾਪੂ, ਗੱਲ ਕਰਾ ਦਿੰਦਾ। ਚੱਲਦਾ ਚੱਲ।
ਨਹੀਂ, ਪਾਣੀ ਪੀਣਾ, ਬੜਾ ਪਾਣੀ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ
ਇਹ ਵੀਰ ਕੰਵਰ ਕੁਲਜੀਤ ਸਿੰਘ ਪੱਪੂ ਹੈ ਇਹਦਾ ਨਾਮ ਵੀਰ ਦਾ, ਤੇ ਇਹ ਵੀਰ ਦੇ ਫਾਦਰ ਤੇ ਮਦਰ ਦੋਨੋਂ ਟੀਚਰ ਸੀਗੇ ਜੀ। ਇਸੇ ਫਰੀਦਕੋਟ ਸ਼ਹਿਰ ਦੇ ਵਿੱਚ ਉਹਨਾਂ ਨੇ ਨੌਕਰੀ ਕੀਤੀ ਸਾਰੀ ਜ਼ਿੰਦਗੀ। ਉਹਨਾਂ ਦਾ ਨਾਮ ਗੁਰਚਰਨ ਸਿੰਘ ਸਚਦੇਵਾ ਤੇ ਇਹ ਵੀਰ ਦਾ ਨਾਮ ਕੰਵਰ ਕੁਲਜੀਤ ਸਿੰਘ ਸਚਦੇਵਾ ਵਾ। ਤੇ ਇਹ ਵੀਰ ਅਰੋੜਾ ਬਰਾਦਰੀ ਨਾਲ ਬਿਲੋਂਗ ਕਰਦੇ ਆ। ਤੇ ਇਹ ਵੀਰ ਪਿਛਲੇ 20-22 ਸਾਲਾਂ ਤੋਂ ਇਸੇ ਹਾਲਾਤ 'ਚ ਫਰੀਦਕੋਟ ਸ਼ਹਿਰ ਦੇ ਵਿੱਚ ਘੁੰਮ ਰਿਹਾ ਵੀਰ। ਦਿਮਾਗੀ ਹਾਲਤ ਇਹਦੀ ਬਿਲਕੁਲ ਠੀਕ ਨਹੀਂ। ਤੇ ਇਹ ਵੀਰ ਦੇ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ, ਮਾਂ-ਬਾਪ ਦੋਨਾਂ ਦੀ ਡੈਥ ਹੋ ਗਈ ਆ, ਤਿੰਨ ਭੈਣਾਂ ਵਾ, ਉਹ ਆਪੋ ਆਪਣੇ ਘਰਾਂ ਦੇ ਵਿੱਚ ਆ ਤੇ ਇਹਨੂੰ ਕੋਈ ਨਹੀਂ ਸੰਭਾਲਣ ਵਾਲਾ। ਇਹਦਾ ਘਰ ਸੀ ਜਿਹੜਾ ਉਹ ਵੀ ਵੇਚ ਦਿੱਤਾ ਗਿਆ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ। ਤੇ ਇਹਦੇ ਜਿਹੜੇ ਫਾਦਰ ਸਾਹਿਬ ਸੀ ਉਹਦੇ ਵੱਲੋਂ ਜਿੰਨੀ ਵੀ ਉਹਦੇ ਕੋਲੇ ਪੈਸਾ ਸੀ ਜਾਂ ਜਮ੍ਹਾਂ ਪੂੰਜੀ ਸੀਗੀ, ਉਹ ਇਸ ਵੀਰ ਦੇ ਨਾਂ ਤੇ ਐਫਡੀਆਂ ਕਰਵਾ ਕੇ ਰੱਖੀਆਂ ਹੋਈਆਂ। ਤੇ ਉਹਦੇ ਲਈ ਕਮੇਟੀ ਬਣੀ ਹੋਈ ਹੈ ਇੱਕ, ਇਹਨਾਂ ਦੇ ਕੁਝ ਪਰਿਵਾਰਕ ਮੈਂਬਰ, ਇਹਦੇ ਚਾਚੇ ਤਾਏ, ਇਹਦੇ ਭੂਆ ਦਾ ਬੇਟਾ, ਇਹਦੀਆਂ ਭੈਣਾਂ ਉਹਦੇ ਵਿੱਚ ਮੈਂਬਰ ਆ ਸਾਰੀਆਂ। ਤੇ ਉਹ ਉਸ ਚੀਜ਼ ਦਾ ਸਾਰੇ ਖਿਆਲ ਰੱਖਦੇ ਆ ਵੀ ਪੈਸੇ ਨੂੰ ਕੋਈ ਇਹ ਖਰਾਬ ਨਾ ਕਰ ਸਕੇ। ਤੇ ਪਰ ਇਹਨੂੰ ਇਹ ਖਰਾਬ ਹੋ ਰਿਹਾ ਖੁਦ, ਇਹਦੇ ਬਾਰੇ ਕਿਸੇ ਨੇ ਧਿਆਨ ਨਹੀਂ ਦਿੱਤਾ। ਜਿੰਨੀਆਂ ਕਿ ਉਹਨਾਂ ਨੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਸੀ ਉਹਨਾਂ ਨੇ ਕੀਤੀਆਂ ਨਹੀਂ ਗੀਆਂ। ਪਰ ਉਹਨਾਂ ਦੇ ਵਿੱਚੋਂ ਕੁਝ ਵੀਰ ਨੇ, ਸਾਡੋ ਇੱਕ ਮਨਦੀਪ ਸਿੰਘ ਵੀਰ ਆ, ਇਹਨਾਂ ਦੀ ਭੂਆ ਜੀ ਦਾ ਬੇਟਾ, ਉਹਨਾਂ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਵੀਰ ਬਾਰੇ। ਉਹਨੇ ਸਾਨੂੰ ਵੀਡੀਓ ਭੇਜੀ ਜਿਹੜੀ ਕਿ ਤੁਸੀਂ ਦੇਖੀ ਆ ਵੀ ਇਹ ਮੇਰਾ ਇੱਕ ਭਰਾ ਜਿਹੜਾ ਇਸ ਹਾਲਾਤ 'ਚ ਫਿਰਦਾ। ਤੇ ਅੱਜ ਅਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਇੱਥੇ ਪਹੁੰਚੇ ਆ ਤੇ ਅਸੀਂ ਚਾਹੁੰਦੇ ਆ ਵੀ ਇਸ ਵੀਰ ਦੀ ਦਿਮਾਗੀ ਹਾਲਤ ਠੀਕ ਹੋ ਜਾਵੇ, ਇਹ ਆਪਣੀ ਨਾਰਮਲ ਜ਼ਿੰਦਗੀ ਜਿਉ ਸਕੇ ਜੀ। ਤੇ ਇਹ ਵੀਰ ਦਾ ਜਿਹੜਾ ਵਿਆਹ ਉਹ ਵੀ ਹੋਇਆ ਹੋਇਆ ਸੀਗਾ, ਤੇ ਪਰ ਇਹਦੇ ਦਿਮਾਗੀ ਹਾਲਾਤ ਖਰਾਬ ਹੋਣ ਕਰਕੇ ਇਹਦਾ ਵਿਆਹ ਵੀ ਟੁੱਟ ਗਿਆ। ਇਹਦੀ ਬੇਟੀ ਆਪਣੇ ਨਾਨਕੇ ਪਰਿਵਾਰ 'ਚ ਪਾਲ ਰਹੀ ਆ ਤੇ ਉਹਨੂੰ ਵੀ ਕਿਸੇ ਨੇ ਜਾ ਕੇ ਪੁੱਛਿਆ ਨਹੀਂਗਾ। ਤੇ ਇਹਦਾ ਤੁਹਾਨੂੰ ਜਿਵੇਂ ਦੱਸਿਆ ਵੀ ਪਰਿਵਾਰਕ ਮੈਂਬਰ ਤਾਂ ਕੋਈ ਹੈ ਹੀ ਨਹੀਂ ਜਿਹਨੂੰ, ਕਿਉਂਕਿ ਜਿਹੜਾ ਇਦਾਂ ਸੜਕਾਂ ਤੇ ਫਿਰ ਰਿਹਾ ਵਿਚਾਰਾ, ਉਹਦਾ ਪਰਿਵਾਰ ਨਹੀਂ ਹੋ ਸਕਦਾ। ਜਿਹਦੇ ਪਰਿਵਾਰ ਹੁੰਦੇ ਆ ਉਹ ਇਦਾਂ ਨਹੀਂ ਰੁਲਦੇ ਜੀ। ਤੇ ਇਹ ਅੱਜ ਤੁਹਾਡੇ ਸਾਹਮਣੇ ਅਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਇਹ ਵੀਰ ਖੜੇ ਆ ਇਸ ਟਾਈਮ ਸਕੂਲ ਦੇ ਮੂਹਰੇ ਜੀ। ਇਹ ਬਲਵੀਰ ਸਕੂਲ ਆ ਜੀ ਫਰੀਦਕੋਟ ਦੇ ਸ਼ਹਿਰ ਦੇ ਵਿੱਚ, ਸਰਕਾਰੀ ਸਕੂਲ, ਤੇ ਉਹਦੇ ਬਾਹਰ ਖੜੇ ਆ। ਉੱਥੇ ਸਾਨੂੰ ਇਹ ਵੀਰ ਮਿਲਿਆ। ਅਸੀਂ ਤਕਰੀਬਨ ਦੁਪਹਿਰ ਦੇ ਆਏ ਹੋਏ ਆ। ਪੂਰਾ ਫਰੀਦਕੋਟ ਸ਼ਹਿਰ ਇਹਨੇ ਘੁਮਾਇਆ ਵੀਰ ਨੇ ਪੈਦਲ। ਸਾਡੇ ਟੀਮ ਦੇ ਮੈਂਬਰ ਇਹਦੇ ਮਗਰ ਮਗਰ ਘੁੰਮ ਰਹੇ ਸੀ। ਬੜੀ ਮੁਸ਼ਕਲ ਨਾਲ ਵੀਰ ਨੂੰ ਰੋਕਿਆ, ਅਗਰੈਸਿਵ ਸੀਗਾ, ਹੁਣ ਸ਼ਾਂਤ ਹੋਇਆ ਥੋੜਾ ਜਿਹਾ ਵੀਰ। ਵਾਹਿਗੁਰੂ ਕਿਰਪਾ ਕਰਨ ਅਸੀਂ ਇਹਦਾ ਵੀਰ ਦਾ ਇਲਾਜ ਕਰਵਾ ਸਕੀਏ। ਤੇ ਤੁਹਾਨੂੰ ਵੀ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਇਸ ਵੀਰ ਦੀ ਸਿਹਤਯਾਬੀ ਵਾਸਤੇ ਅਰਦਾਸ ਕਰਿਓ ਤਾਂ ਜੋ ਇਹ ਠੀਕ ਹੋ ਕੇ ਆਪਣੀ ਨਾਰਮਲ ਜ਼ਿੰਦਗੀ ਜਿਉ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ ਵੀਰੇ ਹੁਣ ਆਪਾਂ, ਚਲੋ ਚਲੋ।
ਕਿਹਦੇ ਵਾਸਤੇ ਜਾਣਾ?
ਹਾਂ ਰੋਟੀ ਖਾਣੀ ਆ ਰੇ, ਆ ਰੇ, ਆ ਰੇ, ਓਏ ਆ ਰੇ, ਓਏ ਆ ਰੇ, ਓਏ ਆ ਰੇ ਪੱਪੂ, ਗੱਡੀ ਲਿਆਂਦੀ ਤੇਰੇ ਵਾਸਤੇ ਵੀਰੇ।
ਇੱਧਰ ਯਾਰ, ਇਹਨਾਂ ਰਾਤ ਨੂੰ ਘਰ ਕਿੱਧਰ ਜਾਣਾ? ਉਹ ਪੂਰੇ ਜਾਣਾ, ਕਿੱਧਰ ਜਾਣਾ?
ਓਏ ਤੂੰ ਬੈਠ ਜਿੱਥੇ ਕਹੇਗਾ, ਜਿੱਧਰ ਨੂੰ ਤੂੰ ਮੋੜੀ ਚੱਲੇਗਾ ਉਧਰ ਬਾਹਾਂ।
ਉਹ ਬਾਬਾ ਫਰੀਦ ਮੋੜ, ਬਾਬਾ ਫਰੀਦ ਮੋੜ।
ਬੈਠ ਤਾਂ ਸਹੀ, ਬੈਠ।
ਇਹ ਤੇਰਾ ਬਹੁਤ ਫਾਇਦਾ, ਬਹੁਤ ਫਾਇਦਾ ਹੋ ਗਿਆ ਤੇਰਾ ਭਰਾ ਦਾ।
ਬੋਲੇ ਸੋ ਪੱਪੂ ਕਿਵੇਂ ਆ?
ਪਰ ਹੀ ਆ। ਹੁਣ ਤਾਂ ਠੀਕ ਆ।
ਤੇਰੀ ਕਿੰਨੀ ਉਮਰ ਆ ਬਾਈ?
ਮੇਰੇ 25 ਸਾਲ, 35 ਸਾਲ ਹੀ ਹੈ ਦਾ।
ਤੇਰਾ ਜਨਮ ਕਿਹੜੇ ਸੰਨ ਦਾ?
69 ਦਾ ਹੀ, 2 ਮਾਰਚ
2 ਮਾਰਚ 1969।
72, 72 ਹੀ ਹੈ, 72, 92, 69 ਹੈ, 69, 2 ਮਾਰਚ 2।
72 ਕਿ 69 ਪੁੱਛ ਲੈ ਯਾਰ। 2 ਮਾਰਚ 1969।
ਆਹੋ ਜੀ, 2 ਮਾਰਚ 60 12।
ਹਾਂ, ਤੇ ਮੇਰਾ ਪਤਾ ਕਿੰਨੇ ਦਾ?
ਹਾਂ ਜੀ,
ਮੇਰਾ ਹੈਗਾ 10 ਕਿੰਨੇ ਦਾ ਹੋਊ ਮੇਰਾ?
70 ਦਾ ਹੋਇਆ ਹੋਣਾ।
9/8/1976 ਆ।
ਅੱਛਾ ਜੀ,
ਹਾਂ, ਤੇ ਤੂੰ ਮੈਂ ਕਿੰਨੇ ਸਾਲ ਛੋਟਾ ਹੋ ਗਿਆ ਬਾਈ ਪਤਾ?
5 ਸਾਲ।
ਨਹੀਂ ਨਹੀਂ ਬਾਈ, ਵੱਧ ਹੋ ਗਿਆ ਬਾਈ, 7 ਸਾਲ ਛੋਟਾ ਹੋ ਗਿਆ।
ਹਾਂ ਜੀ, 7 ਸਾਲ ਨਹੀਂ, 7 ਸਾਲ ਰਹਿ ਗਏ ਨਾ।
ਹੂੰ। ਤੇ ਬਾਈ ਤੇਰੀ ਦਾੜੀ ਕਿੰਨੀ ਚਿੱਟੀ ਹੋ ਗਈ ਯਾਰ, ਮੇਰੀ ਘੱਟ ਚਿੱਟੀ ਹੋਈ ਯਾਰ।
ਮੈਂ ਫਿਰ ਆਉਣ ਜਾਣ ਕਰਦਾ ਨਾ ਇੱਥੇ ਪਰਲੇ ਪਾਸੇ ਆ ਜਾਓ।
ਹਾਂ, ਆਪਣੇ ਪੱਪੂ ਵੀਰੇ, ਤੇਰੇ ਫਾਦਰ ਦਾ ਕੀ ਨਾਂ ਸੀਗਾ?
2 ਦਿਨ ਬਸ। ਗੁਰਚਰਨ ਸਿੰਘ ਸੀ, ਉਹ ਮਗਰਲੇ ਪਾਸੇ ਰਹਿ ਗਏ ਜਵਾਕ।
ਤੁਹਾਡਾ ਗੋਤ ਕੀ ਆ?
ਸੱਚ ਦੇ ਅਸੀਂ ਤਾਂ ਵੈਸੇ ਪਰਲੇ ਪਾਸੇ ਆਉਣ ਜਾਣ ਦੇ ਹੀ ਕਰਦੇ ਹਾਂ।
ਸੱਚ ਦੇ ਆ।
ਵੈਸੇ ਤਾਂ ਹੋਇਆ ਨਹੀਂ, ਇਕੱਲੇ ਹੀ ਤਾਂ ਇਕੱਲੇ ਸੀ।
ਇਕੱਲਾ ਹੀ ਮੁੰਡਾ ਤੂੰ?
ਹਾਂ, ਉੱਥੇ ਤਾਂ ਇਕੱਲਾ ਹੀ, ਉਹ ਚਾਰ ਪੰਜ ਜਣੇ ਸੀ ਅਸੀਂ ਤਾਂ।
ਕਿੰਨੇ ਭਰਾ ਵਾਂ ਤੁਸੀਂ? ਚਾਰ ਭਰਾ ਵਾਂ?
ਹਾਂ, ਮੈਂ ਇਕੱਲਾ ਹੀ ਨਾ, ਮਾਮੇ ਦਾ ਮੁੰਡਾ ਇੱਕ, ਚਾਚੇ ਦਾ, ਮਾਮੇ ਦੇ ਤਿੰਨ ਮੁੰਡੇ ਹੋ ਗਏ, ਤਿੰਨ ਛੇ ਨਹੀਂ ਨਹੀਂ ਉਹ ਗਾਂਹ ਲੈ ਗਏ ਗੱਡੀ, ਗਾਂਹ ਲਾਓ ਮਾੜਾ ਜਿਹਾ।
ਉਹ ਉੱਥੇ ਲਾ ਦੋ ਜੂਸ ਵਾਲੇ। ਅੱਛਾ, ਹਾਂਜੀ ਹਾਂਜੀ। ਰਹਿਣਾ ਕਿੱਥੇ ਆ ਤੂੰ? ਰਹਿਣਾ ਕਿੱਥੇ ਆ?
ਹਾਂ, ਉਹ ਬਲੀ ਬਸਤੀ ਗਾਂਹ ਲੈ ਗੱਡੀ, ਗੱਡੀ ਗਾਂਹ ਬਲੀ ਬਸਤੀ ਹੈ, ਬਲੀ ਬਸਤੀ।
ਚਲੋ ਉੱਥੇ ਲਾ ਦਿੰਦੇ ਆ ਜੀ। ਉਹ ਭਾਈ ਕੰਵਰ ਕੁਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ? ਆ ਜਾ ਉਤਰਿਓ।
ਆਈ ਬਾਈ, ਸੈਟਿੰਗ ਕਰਿਆ ਜੀ ਅੰਦਰ ਫਿਰ।
ਇੱਕ ਮਿੰਟ, ਕੋਈ ਨਾ ਕਰਦੇ ਆ। ਹੋਰ ਕੰਵਰ ਕੁਲਜੀਤ ਸਿੰਘ ਜੀ, ਠੀਕ ਠਾਕ ਹੋ?
ਠੀਕ ਹੈ ਜੀ, ਹਾਂਜੀ ਹਾਂਜੀ।
ਫਿੱਟ ਸੀ? ਜਕਾਰਾ ਛੱਡ ਦਿਓ ਫਿਰ ਇੱਕ ਬੋਲੇ ਸੋ ਨਾਲ ਦਾ।
ਬੋਲੇ ਸੋ
ਸਤਿ ਸ੍ਰੀ ਅਕਾਲ। ਅੱਬਾ ਨਾਲ ਹੀ ਫੋਟੋ ਖਿੱਚੀ। ਕੀ ਹਾਲਾਤ ਆ ਵੀਰ ਦੇ, ਦੇਖੋ ਆ ਕੇਸਾਂ ਦਾ ਹਾਲ ਆ ਵੀਰ ਦੇ। ਯਾਨੀ ਕਿ ਇਹ ਸਾਡੇ ਪੰਜਾਬ ਦਾ ਵੀਰ ਭਰਾ ਵਾ ਜੀ, ਕੰਵਰ ਕੁਲਜੀਤ ਸਿੰਘ ਸਚਦੇਵਾ।
ਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਆ ਦੇਖੋ ਕਿੱਡੀਆਂ ਕਿੱਡੀਆਂ ਜਟਾਵਾਂ ਦਾੜੇ ਦੇ ਵਿੱਚ ਵੀ ਆ।
ਹੱਥ ਛੱਡ ਦੇ ਹੁਣ ਤੂੰ, ਹੱਥ ਥੱਲੇ ਰੱਖ ਲੈ, ਥੱਲੇ ਕਰ ਲੈ।
ਉਹਨਾਂ ਨੇ ਬਣਾਇਆ ਸੀਗਾ ਤਾਂ ਮੈਨੂੰ ਪੂਰਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਦਾੜਾ ਸਾਫ਼ ਕਰ ਲੈਣ ਦੇ, ਦਾੜਾ ਦਾੜੇ ਤੇ ਕੁਝ ਨਾ ਕੱਢ ਲੈਣ ਦੇ, ਕੋਈ ਨਾ ਕੱਢ ਲੈਂਦੇ, ਕੱਢ
ਪਾਣੀ ਰਹਿਣ ਪਾਣੀ
ਇੱਕ ਮਿੰਟ।
ਖੜ ਜਾ, ਖੜ ਜਾ, ਹੱਥ ਨਾਲ ਕੱਢ ਲੈਂਦੇ
ਮੈਂ ਇਹੀ ਗੱਲ ਆ ਰਿਹਾ।
ਨਿਕਲ
ਆ ਰੇ, ਹੱਥ ਨਾਲ ਹੀ ਕੱਢ ਦਿੰਦੇ, ਹੱਥ ਨਾਲ ਯਾਰ।
ਉਹ ਕਰ ਦਿੰਦਾ ਫਿਰ ਮੈਂ ਤਾਂ
ਮੈਂ ਕਿਹਾ ਕੱਲਾ ਕੱਲਾ ਕੱਢੂੰਗਾ।
ਕੰਵਰ ਕੁਲਜੀਤ ਸਿੰਘ ਜੀ, ਉਹ ਕੰਵਰ ਕੁਲਜੀਤ ਸਿੰਘ, ਉਹ ਕਿਵੇਂ ਆ?
ਸੋਚਤਾ ਆਹ ਮੈਂ ਤਾਂ ਠੀਕ ਹੈ ਜੀ, ਹੁਣ ਮੈਂ ਆਇਆ ਸੀ,
ਠੀਕ ਆ ਵੀਰਿਆ?
ਗੱਲ ਤਾਂ ਮੇਰੀ ਬਣ ਗਈ।
ਸੁਰਿੰਦਰ, ਬਾਥਰੂਮ ਦਾ ਦਰਵਾਜ਼ਾ ਬੰਦ ਕਰੀ।
ਉਹ ਮੈਂ ਨਾ ਕੱਪ ਲਾ ਕੇ ਆਇਆ।
ਮੈਂ ਕਿਹਾ ਇੱਕ ਮਿੰਟ ਬਾਬਾ, ਛੱਡ ਦੇ ਹੱਥ ਤੂੰ, ਛੱਡ ਦੇ, ਜਮਾਂ ਨੀ ਦੁੱਖ ਲੱਗਣ ਦਿੰਦਾ। ਕੱਲਾ ਕੱਲਾ ਬਾਹਰ ਹੀ ਕੱਢੂ।
ਉਹਨਾਂ ਸੱਟ ਵਾਲੀ ਬੱਤੇ ਸੱਟ ਵਾਲੀ ਕੋਈ ਨਹੀਂ ਖੁੱਲ੍ਹਾ
ਇੱਕ ਮਿੰਟ।
ਖੁੱਲ੍ਹ ਨਹੀਂ।
ਸਤਨਾਮ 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 ਜੀ। ਜਲਦੀ ਵਾਹਿਗੁਰੂ
ਵਾਹਿਗੁਰੂ।
ਬੋਲ ਦਿਓ ਹੋਰ ਦੋ ਚਾਰ ਬੋਲ। ਸਤਨਾਮ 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 ਜੀ।
ਸਤਿਨਾਮ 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 ਜੀ।
ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਬਾਹਰ ਪ੍ਰਸ਼ਾਦਾ ਛਕਦਾ ਹੋਇਆ ਵੀਰ ਸਾਨੂੰ ਮਿਲਿਆ ਤੇ ਉੱਥੇ ਹੀ ਆਪਣੀ ਦਿਨ ਕੱਟੀ ਕਰਦਾ ਜੀ ਇਹ ਪਿਛਲੇ ਘੱਟੋ ਘੱਟ 20-25 ਸਾਲਾਂ ਤੋਂ। ਤੇ ਇਹਦੀ ਅੱਜ ਤੁਸੀਂ ਦੇਖੋ ਇਹਦੇ ਨਾਲ ਕੀ ਬੀਤਿਆ ਤੇ ਕਿੱਦਾਂ ਇਹ ਹਾਲਾਤਾਂ ਦੇ ਵਿੱਚ ਪਹੁੰਚਿਆ।
ਸੁਣ ਸ਼ਬਦ ਤੁਮਾਰਾ।
ਤੁਸੀਂ ਇਹਨਾਂ ਬੰਦੇ ਨੂੰ ਜੀ, ਪੱਪੂ ਨੂੰ, ਪੱਪੂ ਨੂੰ।
ਇਹ ਤਾਂ ਇੱਥੇ ਬੈਠਾ ਰਹਿੰਦਾ ਸਾਰਾ ਦਿਨ।
ਹੁਣ ਅੱਜ ਹੁਣ ਕਿੱਥੇ ਹੋ ਤੁਸੀਂ ਕੁਛ?
ਇੱਥੇ ਰਹਿੰਦਾ ਸਾਡੇ ਕੋਲ ਸਾਰਾ ਦਿਨ, ਰੋਜ਼ ਇੱਥੇ ਹੁੰਦਾ।
ਨਹੀਂ, ਸ਼ਾਮ ਨੂੰ ਆਉਂਦੇ ਆ, ਸਵੇਰੇ?
ਇੱਥੇ ਬਾਹਰ ਹੈ ਨਹੀਂਗਾ, ਇੱਥੇ ਬੈਠਾ ਨਾ।
ਹਾਂਜੀ ਹਾਂਜੀ।
ਹਾਂ, ਮੈਂ ਵੀਡੀਓ ਵੇਖੀ ਗਈ।
ਬੰਦੇ ਨੂੰ
ਇਹ ਇੱਥੇ ਜਾਂ ਬਾਹਰ ਇੱਥੇ ਨਹੀਂ, ਇੱਥੇ ਦੁਕਾਨਾਂ ਤੇ ਬੈਠਾ ਹੋਊਗਾ।
ਉਹ ਹੁੰਦਾ ਕੰਮੇ ਵਾਲੇ ਗੇਟ, ਉੱਥੇ ਕੰਮੇ ਵਾਲੇ ਗੇਟ ਉਧਰੋਂ ਫਿਰਦਾ ਹੁੰਦਾ ਵਾਲਾ।
ਇੱਥੇ ਰਹਿੰਦਾ ਇਹ।
ਹਾਂ, ਰਹਿੰਦਾ ਇੱਥੇ।
ਸਾਰਾ ਦਿਨ ਇੱਥੇ ਰਹਿੰਦਾ।
ਸਵੇਰੇ ਵੀ ਇੱਥੇ ਆਉਂਦਾ, 4 ਵਜੇ ਆ ਜਾਂਦਾ।
ਇੱਥੇ ਨਾ ਮਤਲਬ ਆਉਣ ਵਾਲਾ ਹੀ ਹੋਊਗਾ ਕੁਝ ਟਾਈਮ ਤੱਕ।
ਆਪਾਂ ਨੂੰ ਫੜ ਕੇ ਲਵਾਇਆ ਸੀ ਪਿਛਲੇ ਸਾਲ।
ਇਹ ਨਾ ਪਹਿਲਾਂ ਬਹੁਤ ਵੱਡਾ ਹੁੰਦਾ ਸੀਗਾ, ਮਤਲਬ ਨਾ ਜਟਾਂ ਜਿਹੀਆਂ ਬਣ ਗਈਆਂ ਸੀ, ਅਸੀਂ ਕੱਟਤੀਆਂ ਸੀ। ਉਹਦੇ ਪਿੱਛੇ ਬਹੁਤ ਚਰਚਾ ਹੋਈ ਸੀ, ਕੋਈ ਕਹਿੰਦਾ ਵੀ ਇਹਨੂੰ ਸਿੱਖ ਤੁਸੀਂ ਗਲਤ ਕੀਤਾ ਕੱਟ ਕੇ ਇਹਦੇ ਵਾਲ, ਪਰ ਉਹ ਵਾਲ ਨਹੀਂ ਸੀਗੇ, ਉਹ ਰੂੜੀ ਬਣੀ ਪਈ
ਸੀਗਾ ਵੀ ਜਿਹੜਾ ਤਪੇ ਵਾਲਾ ਜਿਹੜਾ ਜੀਜਾ ਸੀਗਾ, ਉਹ ਮਤਲਬ ਉਹਨੂੰ ਮਾਮੀ ਜੀ ਨੂੰ ਤੇ ਇਹਨੂੰ ਨਾਲ ਲੈ ਗਿਆ ਉੱਥੇ ਆਪਦੇ ਕੋਲ। ਉਹਨੇ ਕੁਛ ਟਾਈਮ ਰੱਖਿਆ ਉੱਥੇ ਤੇ ਫਿਰ ਦੂਜੀਆਂ ਭੈਣਾਂ ਇਤਰਾਜ਼ ਕਰਨ ਲੱਗ ਪਈਆਂ ਜੀ, ਇਹ ਰੱਖ ਲਿਆ ਜੀ, ਇਕੱਲਾ ਖਾਈ ਜਾਂਦਾ ਜੀ, ਉਹ ਗੱਲਬਾਤ ਹੋ ਗਈ ਸੀ। ਫਿਰ ਉਦੋਂ ਬਾਅਦ ਉਹ ਇੱਥੇ ਛੱਡ ਗਿਆ। ਫਿਰ ਮਾਮੀ ਜੀ ਡਿੱਗ ਪਏ ਸੀ ਬਾਥਰੂਮ ਦੇ ਵਿੱਚ, ਉਹਨਾਂ ਦੀ ਜਿਹੜੀ ਬਾਂਹ ਸੀ ਉਹ ਖੜ ਗਈ ਸੀ। ਉਸ ਤੋਂ ਬਾਅਦ ਫਿਜ਼ੀਓਥੈਰੇਪੀ ਵਗੈਰਾ ਕਰਾਈ ਨਾ, ਤੇ ਫਿਰ ਹੌਲੀ ਹੌਲੀ ਉਹਨਾਂ ਮਤਲਬ ਬਜ਼ੁਰਗ ਸੀਗੇ, ਉਹਨਾਂ ਨੂੰ ਦਾਖਲ ਵੀ ਕਰਾਇਆ ਚੱਕ ਕੇ, ਉਹਨਾਂ ਨੂੰ ਕੋਈ ਸਾਂਭੇ ਨਾ ਪਹਿਲਾਂ।
ਇਹ ਮੈਂਟਲੀ ਉਵੇਂ ਤੁਰਿਆ ਫਿਰਦਾ ਜੀ।
ਇਹ ਮੈਂਟਲੀ ਅਪਸੈਟ ਸੀਗਾ, ਉਹਨਾਂ ਨੂੰ ਕੁਝ ਸੰਭਾਲੇ ਨਾ। ਫੇਰ ਕੀ ਸੀਗਾ ਵੀ।